ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰੋ, ਵੱਡੀ ਵੈੜ ਆ ਗਈ ਆ, ਚੰਗੇ ਰਿਕਾਰਡ ਵਾਲੀ ਆ, ਨੀਲੀ ਰਾਵੀ ਝੋਟੀ ਆ ਗਈ ਵੀਰੋ, ਤੋਕੜ ਗੱਬਣਾ, ਚੰਗੇ ਰਿਕਾਰਡ ਵਾਲੀ ਆ। ਤਿੰਨ ਪਸ਼ੂ ਆ ਗਏ ਵੀਰੋ, ਰੇਟ ਜਾਇਜ਼ ਆ, ਵੀਡੀਓ ਐਂਡ ਤਾਈਂ ਜਰੂਰ ਵੇਖਿਓ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਹੋਣਾ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ ਜੀ?
ਬਾ ਕਿਰਪਾ ਗੁਰੂ ਰਾਮਦਾਸ ਦੀ।
ਵਧੀਆ ਵੀਰ ਜੀ।
YouTube ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਪ੍ਰੇਮ ਸਿੰਘ, ਪਿੰਡ ਕਾਸਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਮੋਬਾਈਲ ਨੰਬਰ ਹੈਗਾ ਪੰਚਾਸੀ ਦੋ ਸੌ ਛਿਆਸੀ ਤੇਰਾਂ ਪੰਜ ਚੁਤਾਲੀ।
ਠੀਕ ਹੈ ਜੀ। ਤਾਂ ਵੀਰ ਜੀ ਆਪਣੇ ਕੋਲੇ ਆ ਗਏ ਜਾਇਜ਼ ਭਾਅ ਦੇ ਪਸ਼ੂ ਹਨਾ ਜੀ, ਤਾਂ ਚੰਗੇ।
ਪਸ਼ੂ ਤਾਂ ਭਾਜੀ ਅੱਜ ਛੇ ਹੀ ਗਏ ਤੇ ਤਿੰਨ ਹੀ ਰਹਿ ਗਏ ਆ।
ਹਾਂਜੀ, ਤਿੰਨ ਰਹਿ ਗਏ ਕੋਲੇ ਹਨਾ ਜੀ।
ਹਾਂਜੀ, ਸਟੇਟਸ ਤੇ ਮੇਰੇ ਵੀਰ ਵੇਖ ਕੇ ਕੋ ਲੈ ਗਏ ਆ।
ਠੀਕ ਹੈ ਜੀ,
ਤੇ ਹੁਣ ਵੀ ਝੋਟੀ ਜਿਹਦੀ ਆ ਤਾਜੀ ਸੂਈ, ਪਹਿਲਾ ਸੂਆ ਝੋਟੀ ਸੂਈ।
ਠੀਕ ਹੈ ਜੀ। ਤਾਜੀ ਸੂਈ, ਲੇਵੇ ਦੀਆਂ ਬੜੀਆਂ ਸਫਾਈਆਂ ਜੀ।
ਹਾਂਜੀ, ਅੱਜ ਤੀਜਾ ਦਿਨ ਭਾਜੀ ਨੂੰ ਸੂਈ ਨੂੰ ਆਇਆ ਵਾ।
ਤੀਜਾ ਦਿਨ ਆ ਬੱਚਾ ਆ ਗਿਆ ਜੀ,
ਆ ਬੱਚਾ ਤੇ ਅੱਠ ਕਿਲੋ ਬੋਲਾ ਵਾ, ਅੱਠ ਕਿਲੋ ਬੋਲਾ ਤੇ ਪਹਿਲਾ ਤੀਜਾ ਦਿਨ ਸੂਈ ਤੇ ਪਹਿਲਾ ਸੂਆ ਤੇ ਠੰਡੀ ਵੇਖਿਓ।
ਅੱਠ ਕਿਲੋ ਬੋਲਾ ਵਾ, ਥਣ ਵੀ ਬੜਾ ਨੋਕ ਵਾਲਾ ਆ ਗਿਆ, ਬੜਾ ਪਿਆਰਾ।
ਥਣ ਵੇਖੋ ਭਾਜੀ ਬਣਾਉਂਦੀ ਹੈ, ਤੁਹਾਨੂੰ ਨਾ ਇਹਦੀ ਚਵਾਈ ਕਰਕੇ ਵਿਖਾਉਂਦੇ ਆ।
ਠੀਕ ਹੈ ਜੀ।
ਹਾਂਜੀ, ਖੋਲ ਪੁੱਤ ਬੱਚਾ।
ਵੇਖੋ ਵੀਰਿਓ, ਬੱਚਾ ਲਾ ਕੇ ਵੀਰ ਕਹਿੰਦੇ ਵਿਖਾਲ ਦਿੰਨੇ ਆ, ਚੈੱਕ ਕਰ ਲਓ। ਲੇਵੇ ਦੀਆਂ ਬੜੀਆਂ ਸਫਾਈਆਂ ਵੀਰ ਜੀ ਇਸ ਝੋਟੀ ਦੀਆਂ ਹਨਾ ਜੀ। ਸੂਆ ਪਹਿਲਾਂ ਹੀ ਆ ਜੀ।
ਬੜੀ ਪਹਿਲਾ ਸੂਆ ਭਾਜੀ।
ਠੀਕ ਹੈ ਜੀ,
ਥਣ ਵੇਖੋ ਭਾਜੀ ਝੋਟੀ ਕੱਢਦੀ ਹੁਣ।
ਠੀਕ। ਬੱਚਾ ਬੜਾ ਨਿਗਾਹ ਦਿੱਤਾ ਹੈ ਨਾ ਜੀ, ਕੱਟਾ ਜੀ, ਕੱਟਾ ਹੀ।
ਕੱਟਾ ਕੱਟਾ
ਠੀਕ,
ਚੁਸਤ ਬੜਾ ਵਾ।
ਹਾਂਜੀ। ਤਾਂ ਵੇਖੋ ਵੀਰਿਓ,
ਲਓ ਕੁਲਜਿੰਦਰ ਜੀ, ਥਣ ਵੇਖੋ ਝੋਟੀ ਕੱਢਿਆ।
ਥਣ ਬੜਾ ਪਿਆਰਾ ਕੱਢਿਆ ਜੀ ਪਸਮ ਕੇ। ਵੇਖੋ ਵੀਰਿਓ, ਨੌ ਗਲਾ ਥਣ ਆ ਗਿਆ ਤਾਂ ਵਿਥ ਵਿਥ ਤੇ
ਪਹਿਲਾ ਸੂਆ ਝੋਟੀ ਨੂੰ ਭਾਜੀ ਆਇਆ ਥਣ ਆਉਂਦਾ ਹੀ ਨਹੀਂਗਾ।
ਬੜੀ ਕਮਾਲ ਦੀ ਝੋਟੀ ਆ ਵੀਰਿਓ, ਚੈੱਕ ਕਰ ਲਓ।
ਚਵਾਈ ਵੇਖਿਓ ਫਿਰ ਇਹਦੀ
ਚੰਗੀ ਸੋਹਣੀ ਮੋਟੀ ਧਾਰ ਲੱਗੀ ਆ, ਮਗਲੇ ਥਾਂ ਦੀ ਮਾਰ ਦੋ। ਵੇਖ ਲਓ ਵੀਰ ਜੀ, ਨਸਲ ਲੇਵੇ ਤੋਂ ਥਣਾਂ ਤੋਂ ਹੀ ਪਤਾ ਲੱਗ ਜਾਂਦਾ ਹੈ ਨਾ ਜੀ, ਨਹੀਂ ਤੇ ਕਈ ਪਹਿਲਣਾ ਦੋਵੇਂ ਲੱਤਾਂ ਤਾਂ ਚੁੱਕ ਕੇ ਠਾਹ ਮਾਰਦੀਆਂ ਨਾ।
ਭਾਜੀ। ਚਵਾਈ ਵੀ ਡੇਢ ਲੱਖ ਵਾਲੀ ਮਹੀਂ ਵਾਲੀ ਲੱਗੀ ਜੇ ਨੂੰ।
ਬਿਲਕੁਲ, ਨਹੀਂ ਤਾਂ ਔਲ ਮਨਾਉਂਦਾ ਪਸ਼ੂ ਨਹੀਂ ਤੇ। ਵੇਖੋ ਵੀਰਿਓ, ਬੜੀ ਚੰਗੀ ਝੋਟੀ ਆ ਜੀ। ਖੋਲੋ ਵੀਰੇ, ਤੋਰਾ ਤੋਰਾ ਵਿਖਾ ਦਿਓ।
ਖੋਲ ਕੇ ਵਿਖਾ ਜੀ ਤਾਂ।
ਲੇਵੇ ਦੀਆਂ ਬੜੀਆਂ ਸਫਾਈਆਂ ਤੇ ਚਵਾ ਵੀ ਬੜਾ ਡਾਢਾ ਲੱਗਿਆ ਵੀਰਿਓ।
ਤੇ ਮੁੱਲ ਭਾਜੀ ਤੁਸੀਂ ਅੱਜ ਵੇਖਿਓ, ਤੁਸੀਂ ਉੱਡਦੀਆਂ ਵਾਲਾ ਮੁੱਲ ਕਰਨਾ, ਨਿੱਕੇ ਨਿੱਕੇ।
ਉੜਦੀਆਂ ਵਾਲੇ। ਠੀਕ ਹੈ, ਨਿੱਕੇ ਨਿੱਕੇ।
ਸਫਾਈ ਵੇਖੋ ਤੁਸੀਂ ਭਾਨੇ ਦੇ।
ਕਿਆ ਬਾਤ ਹੈ ਜੀ।
ਵੇਖੋ ਵੀਰਿਓ, ਲੇਵਾ ਚੈੱਕ ਕਰ ਲਓ, ਕੁਆਲਿਟੀ, ਨੋਕ ਵਾਲਾ ਥਣ, ਸੋਹਣੀ ਝੋਟੀ ਆ, ਚਵਾ ਇੱਕ ਨੰਬਰ, ਸਫਾਈਆਂ ਬੜੀਆਂ ਵੀਰ ਜੀ ਲੇਵੇ ਦੀਆਂ। ਤਾਂ ਰੇਟ ਵੀ ਵੀਰ ਕਹਿੰਦਾ ਜਾਇਜ਼ ਹੀ ਕਰ ਦੇਣਾ ਅੱਜ। ਕਿਆ ਬਾਤ ਆ। ਵੇਖੋ ਵੀਰੇ, ਬਹੁਤ ਸੋਹਣੀ ਹੈ ਜੀ, ਲੇਵੇ ਦੀਆਂ ਸਫਾਈਆਂ ਬਹੁਤ ਨੇ ਤੇ
ਇਹ ਥਾਨੀ ਭਾਜੀ ਵੇਖ ਵੇਖੋ ਤੁਸੀਂ ਥਣਾਂ ਦੀ। ਨਹੀਂ ਤਾਂ ਪਹਿਲਾਂ ਨਾ ਝੋਟੀਆਂ ਤਾਂ ਮਾਰਦੀਆਂ ਚੁੱਕ ਚੁੱਕ ਕੇ, ਪਰ ਇਹਨੂੰ ਪਰਵਾਹ ਇੱਕ ਦਿਨ ਨਹੀਂ ਡੰਗ ਭੰਨਿਆ।
ਬਿਲਕੁਲ ਪਰਵਾਹ ਨਹੀਂ, ਨਸਲ ਆ ਵੀਰ ਜੀ, ਕੁਆਲਿਟੀ ਜੀ।
ਹਾਂਜੀ, ਇੱਕ ਡੰਗ ਨਹੀਂ ਭੰਨਿਆ।
ਐ ਚਗਾਠਾ ਜਗੂਠਾ ਬੜਾ ਚੌੜਾ ਲੱਗਿਆ ਝੋਟੀ ਨੂੰ।
ਝੋਟੀ ਭਾਜੀ ਦੁੱਧ ਬਹੁਤ ਨਹੀਂ ਨਾ ਤੇ ਬਾਰਾਂ ਲੀਟਰ ਚਵਾ ਦੂਗੀ, ਅੱਠ ਕਿਲੋ ਬੋਲੇ ਚੱਲਣ ਦੀ।
ਹਾਂਜੀ, ਨਹੀਂ ਚੰਗੀ ਝੋਟੀ ਆ ਜੀ, ਨਹੀਂ ਤੇ ਕਈ ਉੱਤੋਂ ਉੱਪਰੋਂ ਐ ਇਕੱਠੀਆਂ ਜਿਹੀਆਂ ਹੁੰਦੀਆਂ, ਐ ਚਗਾਠਾ ਜਗੂਠਾ ਚੌੜਾ ਲੱਗਿਆ ਪਹਿਲਾਂ ਨੂੰ ਹੀ।
ਹਾਂਜੀ, ਸਾਫ ਬੜੀ ਵਿਚਾਰੂ ਬੜੀ ਹੈ।
ਸਫਾਈ ਬੜੀ ਲੇਵੇ ਤੋਂ ਲੈ ਕੇ ਪਿੱਠ ਤਾਈਂ। ਤਾਂ ਚੈੱਕ ਕਰੋ ਵੀਰੇ। ਤਾਂ ਵੀਰ ਜੀ ਮੁੱਲ?
ਮੁੱਲ ਭਾਜੀ ਕਰਨਾ ਛੋਟਾ ਜਿਹਾ ਵੀ ਜਿਹੜੇ ਉੱਡਣ ਵਾਲਾ ਕੰਮ ਹੀ ਕਰਨਾ।
ਹਾਂਜੀ, ਉੜਦੀਆਂ ਵਾਲਾ ਜੀ, ਬਿਲਕੁਲ।
ਮੁੱਲ ਕਰਦੇ ਸੱਤਰ ਹਜ਼ਾਰ ਰੁਪਈਆ, ਸੱਤਰ ਹਜ਼ਾਰ ਮੁੱਲ ਕਰਦੇ ਆ, ਤੇ ਜਿਹੜੀ ਦੇਣੀ ਆ ਨਾ ਪੈਂਹਠ ਹਜ਼ਾਰ ਦੀ ਝੋਟੀ, ਪੈਂਹਠ ਹਜ਼ਾਰ ਦੀ ਝੋਟੀ, ਜਿਹੜਾ ਮਰਜ਼ੀ ਭਾਵੇਂ ਵਪਾਰੀ ਭਰਾ ਵੀ ਲੈ ਜੇ।
ਹਾਂਜੀ, ਸੱਤਰ ਹੀ। ਹਾਂਜੀ ਹਾਂਜੀ, ਪੈਂਹਠ ਦੀ। ਕਿਆ ਬਾਤ ਹੈ ਜੀ। ਵੇਖੋ ਵੀਰਿਓ, ਸਾਰਾ ਸਾਲ ਚੋਗੇ ਤਾਂ ਵੀਰੇ ਫਿਰ ਰਕਮ ਜੇਵੇ ਜੇ ਭਾਵੇਂ, ਪਰ ਚਾਰ ਸੂਏ ਚੋਲੇ ਵੀਰਾ, ਨਵਾਂ ਪਸ਼ੂ ਆ, ਇਹੋ ਜਿਹਾ ਪਸ਼ੂ ਘੱਟ ਮਿਲਦਾ ਤਾਂ ਰੇਟ ਜਾਇਜ਼।
ਭਾਜੀ ਨਵਾਂ ਨਵਾਂ ਡੰਗਰ ਆ, ਸਾਰਾ ਸੁਬਾ ਚੋ ਕੇ ਝੋਟੀ ਫੇਰ ਪੰਜਾਹ ਹਜ਼ਾਰ ਦੀ ਰਹਿ ਜਾਂਦੀ।
ਕਿਆ ਬਾਤ ਹੈ। ਵੇਖੋ ਵੀਰੇ, ਝੋਟੀ ਚੈੱਕ ਕਰ ਲਓ ਲੇਵੇ ਤੋਂ ਲੈ ਕੇ ਤੇ ਬਹੁਤ ਸ਼ਾਨਦਾਰ ਪੈਂਹਠ ਹਜ਼ਾਰ ਦੀ, ਤਾਂ ਰੇਟ ਜਮਾਂ ਹੀ ਜਾਇਜ਼ ਆ।
ਹਾਂਜੀ
ਬਾਕੀ ਛੋਟ ਛੱਪਾ ਵੀ ਹੋ ਜੂ ਵੀਰ ਜੀ, ਹਨਾ?
ਭਾਜੀ ਇਹ ਮੁੱਲ ਪਾਉਂਦੇ ਵਪਾਰੀਆਂ ਵਾਲਾ, ਕਿਉਂਕਿ ਵਪਾਰੀ ਭਰਾ ਜ਼ਿਆਦਾ ਟਿਕਾਉਣ ਡੇ ਆ ਤੇ ਖੜ ਕੇ ਜਾ ਕੇ ਵੇਚ ਲੈਣ, ਫੇਰ ਦੁਬਾਰਾ ਸਾਡੇ ਕੋਲ ਆ ਜਾਣ।
ਬਿਲਕੁਲ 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 ਵੀਰ ਜੀ, ਬਿਲਕੁਲ। ਵੇਖੋ ਵੀਰੇ, ਰੇਟ ਜਮਾਂ ਹੀ ਜਾਇਜ਼ ਆ।
ਹਾਂਜੀ,
ਤਾਂ ਬਾਕੀ ਤੁਸੀਂ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਪੈਂਹਠ ਹਜ਼ਾਰ ਦੀ ਝੋਟੀ ਹੋ ਜੂ। ਤਾਂ ਦੂਜੇ ਨੰਬਰ ਤੇ ਆ ਗਈ ਵੀਰ ਜੀ,
ਦੂਜੇ ਨੰਬਰ ਤੇ ਭਾਜੀ ਗਾਂ ਦੂਜਾ ਸੂਆ, ਵੱਡੀ ਵਛੀ ਆ ਤੇ ਠੰਡੀ ਬੜੀ, ਜਿੱਧਰੋਂ ਦੀ ਮਰਜ਼ੀ ਕੋ ਥੱਲੇ ਬਹਿ ਜੇ।
ਵੱਡੀ ਵੈੜ,
ਤੇ ਦੁੱਧ ਵਛੀ ਕੋ ਆਇਆ ਵਕਤ ਜਿਹੜਾ ਮੌਜੂਦਾ ਜੇ ਦਸ ਕਿਲੋ, ਦਸ ਕਿਲੋ ਠੰਡਾ ਕਰਕੇ ਦੁੱਧ।
ਦਸ ਕਿਲੋ। ਖੋਲੋ ਵੀਰ ਜੀ, ਖੋਲੋ। ਵੇਖੋ ਵੀਰੇ, ਦਸ ਲੀਟਰ ਦੁੱਧ ਆ ਗਿਆ, ਥਣ ਬੜਾ ਪਿਆਰਾ ਲੱਗਿਆ ਇਹਨੂੰ ਵੀ। ਤਾਂ ਵੱਡੇ ਕੱਦ ਕਾਠ ਦੀ ਭਲੀ ਜੁੜੀ ਵੀਰਿਓ।
ਭਾਜੀ ਵਛੀ ਇਹ ਤਿਆਰ ਹੋ ਜਾਏ ਨਾ ਕਿਤੇ ਵਛੀ, ਤੇ ਵਛੀ ਪਝੱਤਰ ਹਜ਼ਾਰ ਦੀ ਆ।
ਹਾਂਜੀ, ਬਿਲਕੁਲ ਬਿਲਕੁਲ। ਗਾੜੀ ਦੱਸ ਦੇ ਕੋਈ ਉਹਦਾ ਸੀਮਨ ਸੂਮਨ ਇਹ ਭਰਾਇਆ?
ਸੀਮਨ ਨਹੀਂ, ਅੱਜ ਹੀ ਇਹੀ ਭਰਾਇਆ ਜੀ ਸਗੋਂ।
ਠੀਕ ਹੈ ਜੀ, ਇਹ ਸੀਮਨ ਕਰਾਤਾ ਗਾੜੀ।
ਹਾਂਜੀ
ਤਾਂ ਵੇਖੋ ਵੀਰੇ, ਵੱਡੀ ਵੈੜ ਆ, ਵੈੜ ਪਾਨਾ ਬਣ ਵੀ ਸਕਦੀ ਆ, ਵੈੜ ਬਣ ਗਈ ਤਾਂ ਤਿਆਰ ਹੋ ਗਈ ਤਾਂ ਟੁੱਕੀ ਵੀਰੇ ਚੰਗੀ ਕੀਮਤ ਦੀ। ਕੱਦ ਕਾਠ ਵਾਲੀ ਆ, ਲੰਮੀ ਬੇਲ ਆ, ਵੱਡੇ ਪੱਲੇ 'ਚ ਆ, ਲੇਵਾ ਲੂਆ ਸਫਾਈਆਂ 'ਚ ਲੱਗਿਆ ਵੀਰੇ। ਥਣ ਭਾਂਡੇ ਦਾ ਪਸ਼ੂ ਸਾਫ਼ ਹੋਵੇ ਤਾਂ ਫਾਰਮ ਦਾ ਮੁੱਲ ਵੀ ਦੇ ਜਾਂਦਾ। ਵੇਖੋ ਵੀਰੇ ਫੇਸ ਕੁਆਲਿਟੀ, ਐ ਪਾਨ ਦੇ ਪੱਤੇ ਪੁੱਤੇ ਵਗੇ ਮੱਥੇ ਤੇ।
ਇਹ ਸ਼ੈੱਡ ਦੀ ਗਾਂ ਕੁਲਵਿੰਦਰ ਭਾਜੀ, ਸ਼ੈੱਡ ਚੋਂ ਲਈ ਆਪਾਂ,
ਹਾਂਜੀ, ਠੀਕ ਹੈ ਜੀ। ਤਾਂ ਵੇਖੋ ਵੀਰੇ, ਵੱਡੀ ਵੈੜ ਆ, ਤਾਂ ਵੱਡੇ ਪੱਲੇ 'ਚ ਥਣ ਚੈੱਕ ਕਰ ਲਓ ਲਾਗੇ ਤੋਂ, ਸੋਹਣਾ ਥਣ ਲੱਗਿਆ ਚਵਾਈ ਵਾਲਾ।
ਛੋਟੀ ਨਿੱਕੀ ਗਾਂ
ਤਾਂ ਵੀਰ ਜੀ
ਤੇ ਚਵਾਈ ਇਹਦੀ ਰੂੰ ਵਰਗੀ ਪੋਲੀ, ਕੋਈ ਭੂਰ ਛੱਟਾ ਨਹੀਂ ਹੈਗਾ।
ਠੀਕ ਹੈ ਜੀ, ਚਵਾ ਇੱਕ ਨੰਬਰ, ਕਿੱਲੇ ਬੱਜੀ ਵੀ ਸੋਹਣੀ ਲੱਗਦੀ ਹੈ ਜੀ।
ਹਾਂਜੀ, ਵੱਡੀ ਵੱਛੀ ਆ। ਮੈਂ ਨਾ ਭਾਜੀ ਗੱਲ ਹੀ ਛੱਡ ਦੋ, ਗਾਂ ਤਿਆਰ ਕੋ ਕਰ ਲੈਣਾ ਮੇਰਾ ਵੀਰ ਤੇ ਪਝੱਤਰ ਅੱਸੀ ਹਜ਼ਾਰ ਰੁਪਏ ਦਾ ਵੱਟ ਤੇ ਹੀ ਆ।
ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ, ਚੰਗੀ ਵੈੜ ਆ।
ਹਾਂਜੀ,
ਮੁੱਲ ਵੀਰ ਜੀ ਇਹਦਾ
ਮੁੱਲ ਭਾਜੀ ਕਰਦੇ ਪੈਂਤੀ ਹਜ਼ਾਰ, ਪੈਂਤੀ ਹਜ਼ਾਰ।
ਪੈਂਤੀ ਹਜ਼ਾਰ, ਉਹ 'ਚੋਂ ਛੋਟ ਆਪਾਂ।
ਛੋਟ ਛਾਪਾ ਕਰ ਦਈਏ।
ਹਾਂਜੀ, ਬੱਤੀ ਦੀ।
ਹਾਂ ਨਾ ਬੱਤੀ ਹਜ਼ਾਰ ਦੀ, ਬੱਤੀ ਹਜ਼ਾਰ ਦੀ ਦਸ ਲੀਟਰ ਦੁੱਧ, ਕੋਈ ਦੋ ਡੰਗ ਚੋਲੇ, ਤਿੰਨ ਡੰਗ ਚੋਲੇ, ਫੁੱਲ ਤਸੱਲੀ ਕਰੇ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਤਾਂ ਬਾਕੀ ਵੀਰੇ ਫੋਨ ਜ਼ਰੂਰ ਲਾ ਲਿਓ, ਵੱਡੀ ਵੈੜ ਆ, ਚੰਗੇ ਰਿਕਾਰਡ ਵਾਲੀ ਆ। ਤਾਂ ਵੀਰੇ ਗਾੜੀ ਮੌਸਮ ਚੰਗਾ ਆਉਣ ਵਾਲਾ, ਦੁੱਧ ਇਹੋ ਜਿਹੀਆਂ ਵੈੜਾਂ ਦਾ ਚੰਗਾ ਕਰ ਜਾਂਦੀ ਹੈ, ਹਨਾ ਜੀ।
ਉਹ ਬੜਾ ਲੈ ਜ਼ਰੂਰ ਜੀ ਜ਼ਰੂਰ।
ਠੀਕ ਹੈ, ਤਾਂ ਨਵੀਂ ਵੈੜ ਆ, ਸੋਹਣੀ ਵੈੜ ਆ, ਬੱਤੀ ਹਜ਼ਾਰ ਦੀ,
ਬੱਤੀ ਹਜ਼ਾਰ ਦੀ ਭਾਜੀ ਵੈੜ ਦੇਣੀ ਹੈ, ਭਾਵੇਂ ਕੋਈ ਬੱਚਾ ਥੱਲੇ ਭੱਗ ਚੋਂਦਾ ਰਵੇ।
ਬਿਲਕੁਲ ਸੋਹਣੀ ਵੈੜ ਆ ਵੀਰੇ। ਤਾਂ ਨੀਲੀ ਰਾਵੀ ਆ ਗਈ ਜੀ,
ਨੀਲੀ ਰਾਵੀ ਭਾਜੀ ਆ ਗਈ ਸਾਢੇ ਸੱਤ ਮਹੀਨੇ ਦੀ ਗੱਭਣ, ਸਾਢੇ ਸੱਤਾਂ ਮਹੀਨੇ ਦੇ ਗੱਭਣ ਤੇ ਦੁੱਧ ਹਜੇ ਵੀ ਚਾਰ ਕਿਲੋ, ਹਜੇ ਵੀ ਚਾਰ ਕਿਲੋ।
ਸਾਢੇ ਸੱਤਾਂ ਮਹੀਨੇ ਦੀ ਗੱਭਣ ਆ ਜੀ, ਦੁੱਧ ਚਾਰ ਕਿਲੋ। ਠੀਕ ਹੈ ਜੀ।
ਤੇ ਇਹਦੇ ਇੱਕ ਖੂਬੀ ਹੋਰ ਤੁਹਾਨੂੰ ਵਿਖਾਉਣਾ ਜੀ, ਬਾਲਟੀ ਫੜੀ,
ਤੇ ਵੇਖੋ ਵੀਰਿਓ, ਸਾਢੇ ਸੱਤਾਂ ਮਹੀਨਿਆਂ ਦੀ ਗੱਭਣ, ਚਾਰ ਕਿਲੋ ਦੁੱਧ,
ਆਪਣਾ ਡਾਕਟਰ ਲਿਆ ਕੇ ਕੋਈ ਚੈੱਕ ਕਰਾ ਸਕਦਾ, ਅਸੀਂ ਕਰਾਤੀ ਹੈ, ਆਪਣਾ ਡਾਕਟਰ ਲਿਆ ਕੇ ਚੈੱਕ ਵੀ ਕਰਾ ਸਕਦਾ।
ਬਿਲਕੁਲ। ਵੇਖੋ ਵੀਰਿਓ, ਨੀਲੀ ਰਾਵੀ ਨਸਲ, ਕੁਆਲਿਟੀ ਵੇਖੋ ਵੀਰੋ।
ਬਾਕੀ ਪਹਾੜਾ ਇਹਨੂੰ ਜ਼ਰੂਰ ਪਾਇਆ ਵਾ ਤੇ ਚਵਾਈ ਭਾਜੀ ਦੀ ਅੱਜ ਸੱਜਣਾ ਨੂੰ ਵੀ ਪੋਲੀ, ਪਹਾੜਾ ਗਲੀ ਪਾਤਾ।
ਅੱਛਾ ਜੀ, ਬਿਲਕੁਲ ਪਹਾੜਾ ਗਾੜੀ ਪਾ ਲੈਂਦੇ ਹਨਾ। ਠੀਕ ਹੈ ਜੀ। ਵੇਖੋ ਵੀਰੋ, ਚਵਾ ਵੇਖੋ, ਤਾਂ ਇਦਾਂ ਪਹਾੜੇ ਤੇ ਮਿਲਦੀ ਆ ਨੀਲੀ ਰਾਵੀ ਆ, ਵੱਡੇ ਪੱਲੇ 'ਚ ਆ, ਚੰਗੇ ਰਿਕਾਰਡ ਵਾਲੀ ਆ, ਪਲੀ ਜੁੜੀ ਆ ਵੀਰੋ, ਸਾਢੇ ਸੱਤਾਂ ਮਹੀਨਿਆਂ ਦੀ ਗੱਭਣ ਆ।
ਚਵਾ ਵੇਖੋ ਭਾਜੀ ਹੁਣ ਤੁਸੀਂ
ਚਵਾ ਚੈੱਕ ਕਰੋ, ਕਿਆ ਬਾਤ ਹੈ ਜੀ, ਸਿਰਾ ਚਵਾ ਲੱਗਿਆ ਜੀ, ਬਹੁਤ ਸੋਹਣਾ ਚਵਾ ਲੱਗਿਆ ਜੀ, ਬਹੁਤ ਚੰਗਾ ਚਵਾ। ਠੀਕ ਹੈ ਵੀਰ ਜੀ, ਠੀਕ ਹੈ। ਦੇਖੋ ਵੀਰੇ, ਵੱਡੀ ਪੱਲੇ 'ਚ ਆ ਗਈ ਆ, ਤਾਂ ਚਗਾਠਾ ਚਗੂਠਾ ਪਿੱਠ ਪੁੱਠ ਚੈੱਕ ਕਰੋ ਵੀਰ ਜੀ ਇਹਦਾ
ਖੋਲ ਕੇ ਖਾ ਪੁੱਤ। ਇਹ ਕੁਲਜਿੰਦਰ ਜੀ ਪੈਂਹਠ ਹਜ਼ਾਰ ਦੀ ਫੰਡਰ ਵੀ ਝੋਟੀ ਆ, ਪੈਂਹਠ ਖੋਲ ਪਤਾ।
ਫੰਡਰ। ਬਿਲਕੁਲ ਬਿਲਕੁਲ, ਖੋਲ ਵੀਰੇ ਖੋਲ। ਤਾਂ ਵੇਖੋ ਵੀਰੇ, ਪੈਂਹਠ ਹਜ਼ਾਰ ਚ ਤਾਂ ਵਜਨ 'ਚ ਵੀ ਆ, ਪਰ ਸਾਢੇ ਸੱਤਾਂ ਮਹੀਨਿਆਂ ਦੀ ਗੱਭਣ ਆ, ਤਾਂ ਵੀਰੇ ਢੁੱਕੀ ਵੀ ਚੰਗਾ ਮੁੱਲ ਦੇ ਜੂ, ਚੰਗੀ ਨਸਲ 'ਚ ਆ, ਤਾਂ ਹੀ ਅਜੇ ਤਾਈਂ ਦੁੱਧ ਦੇਈ ਜਾਂਦੀ ਆ। ਤਾਂ ਸਾਢੇ ਸੱਤਾਂ ਮਹੀਨਿਆਂ ਦੀ ਗੱਭਣ ਤੇ ਚਵਾ ਇੱਕ ਨੰਬਰ ਲੱਗਿਆ ਜੀ, ਨੀਲੀ ਰਾਵੀ ਵੀਰਿਓ। ਤਾਂ ਸਿੰਗ ਦੀ ਕੁਆਲਿਟੀ, ਫੇਸ ਕੁਆਲਿਟੀ ਪੂਰੀ ਟੌਪ ਕਲਾਸ ਆ, ਰਾਜੀ ਫੁੱਲ ਆ, ਚੰਗੀ ਸੋਹਣੀ ਹੈਗੀ ਵੀਰਿਓ। ਲੇਵੇ ਦੀ ਬਹੁਤ ਸਫਾਈ ਹੈ ਵੀਰਿਓ, ਚੈੱਕ ਕਰ ਲਓ।
ਇਹ ਕੁਲਜਿੰਦਰ ਜੀ ਭਾਵੇਂ ਕੋ ਫੱਟੀ ਡਾਹ ਕੇ ਚੋਵੇ ਇਹਨੂੰ, ਠੰਡੀ ਬੜੀ ਹੈ।
ਠੀਕ ਆ ਜੀ,
ਤੇ ਲੱਤ ਤੋਂ ਲੱਤ ਨਹੀਂ ਕਰਮਾਂ ਵਾਲੀ ਪੁੱਟਦੀ।
ਬਿਲਕੁਲ ਨਸਲ ਆ ਜੀ, ਨਸਲ ਆ ਨਾ, ਤਾਂ ਹੀ ਤਾਂ ਕਹਿੰਦੇ ਆ ਨੀਲੀ ਰਾਵੀ ਲੈਣੀ ਆ ਕਈ ਵੀਰ, ਤਾਂ ਹੀ।
ਤੇ ਚਵਾ। ਹਾਂਜੀ, ਨੀਲੀ ਰਾਵੀ ਰਾਤ ਮਹੀਨੇ ਰਹਿ ਗਿਆ ਮਗਰ ਢਾਈ ਤੇ ਦੁੱਧ ਅਜੇ ਵੀ ਚਾਰ ਕਿਲੋ ਦੇਣ ਦੀ, ਦੁੱਧ ਅਜੇ ਵੀ ਚਾਰ ਕਿਲੋ ਦੇਣ ਦੀ ਹੈ।
ਅਜੇ ਵੀ ਚਾਰ ਕਿੱਲੋ ਜੀ, ਬਿਲਕੁਲ। ਤਾਂ ਵੀਰ ਜੀ ਕਿੰਨੇ ਦੀ ਹੋ ਜੂ ਹੁਣ ਇਹ?
ਮੈਂ ਤਾਂ ਨਾ ਲੱਖ ਦੀ ਵੇਚ ਦਈਏ ਹੈ।
ਲੱਖ ਦੀ? ਠੀਕ ਹੈ,
ਇਹ ਭਾਜੀ ਇੱਕ ਲੱਖ ਵੀਹ ਹਜ਼ਾਰ ਦੀ ਝੋਟੀ ਤਿਆਰ ਹੋਈ ਵਿਕਣੀ ਹੈ ਬੜੇ ਆਰਾਮ ਨਾਲ।
ਬਿਲਕੁਲ ਬਿਲਕੁਲ ਚੰਗੀ ਕੀਮਤ ਹੈ ਜੀ, ਸੋਹਣੀ ਆ, ਫੇਸ ਤੋਂ ਲੈ ਕੇ ਥਣਾਂ ਦੀ ਕੁਆਲਿਟੀ ਪੂਰੀ ਟੌਪ ਕਲਾਸ ਆ।
ਹਾਂਜੀ, ਬਹੁਤਾ ਨਹੀਂ ਤੇ ਜ਼ਿਆਦਾ ਨਹੀਂ ਤਾਂ ਦਸ ਹਜ਼ਾਰ ਦਾ ਦੁੱਧ ਅਜੇ ਵੀ ਇਹਨੇ ਪਿਆਲ ਦੇਣਾ ਰਮਾਨ ਨਾਲ, ਕੋਈ ਮਹੀਨਾ ਵੀ ਕੋਈ ਮੇਰਾ ਵੀਰ ਚੋਲੇਗਾ ਤੇ ਹੈ ਕਿ ਨਹੀਂ।
ਬਿਲਕੁਲ, ਕੋਈ ਸ਼ੱਕ ਨਹੀਂ, ਬਿਲਕੁਲ। ਹਾਂਜੀ
ਝੋਟੀ ਦਾ ਭਾਜੀ ਮੁੱਲ ਕਰਨ ਦੇ ਜੇ ਪਚਾਸੀ ਹਜ਼ਾਰ ਰੁਪਈਆ, ਤੇ ਜਿਹੜੀ ਹਾਂ ਨਾ ਦੇਣੀ ਅੱਸੀ ਹਜ਼ਾਰ ਦੀ, ਅੱਸੀ ਹਜ਼ਾਰ ਦੀ।
ਹਾਂਜੀ, ਅੱਸੀ ਦੀ, ਕਿਆ ਬਾਤ ਹੈ ਜੀ, ਵੱਡੀ ਪਲੀ ਜੁੜੀ, ਅੱਸੀ ਚ ਵੀ ਮਾਨਤਨ ਹੋਏ ਨਾ।
ਵੱਡੀ ਮੈਂ ਤਾਂ ਪੈਂਹਠ ਹਜ਼ਾਰ ਦੀ ਫਲਟਰ ਬੜੀ ਚੁੜੀ ਤੇ ਨਹੀਂ ਹੁਣ ਨਾ ਕਰਾਓ ਫਿਰ ਜਾਇਜ਼ ਭਾਜੀ, ਬਰੀਡ ਬੜੀ ਮੈਂ
ਅੱਛਾ ਜੀ, ਜਾਇਜ਼ ਹੀ ਆ ਜੀ, ਜਾਇਜ਼ ਆ ਜੀ, ਜਾਇਜ਼ ਆ ਬਿਲਕੁਲ। ਵੇਖੋ ਵੀਰੋ, ਰੇਟ ਜਮਾਂ ਹੀ ਜਾਇਜ਼ ਆ, ਅੱਸੀ ਹਜ਼ਾਰ ਦੀ ਆ, ਵੱਡੇ ਪੱਲੇ 'ਚ ਆ ਗਈ ਆ, ਪਤਲਾ ਚੰਮ ਆ ਗਿਆ ਵੀਰਿਓ। ਤਾਂ ਰੇਟ ਤਿੰਨਾਂ ਪਸ਼ੂਆਂ ਦੇ ਬਿਲਕੁਲ ਜਾਇਜ਼ ਆ, ਪਹਿਲੇ ਸੂਏ ਵਾਲੀ ਦਾ, ਵੈੜ ਦਾ ਵੀ, ਤਾਂ ਇਹ ਤੋਕੜ ਗੱਬਣ ਦਾ ਵੀ
ਡੰਗਰ ਤੇ ਭਾਜੀ ਬਥੇਰਾ ਮਿਲ ਜਾਂਦਾ ਪਰ ਬਰੀਡ ਨਹੀਂ ਮਿਲਦੀ, ਬਰੀਡ ਬਹੁਤ ਘੱਟ ਮਿਲਦੀ ਹੈ।
ਬਰੀਡ, ਤਾਂ ਰੇਟ ਵੀ ਜਮਾਂ ਜਾਇਜ਼ ਵੀਰੋ, ਚੈੱਕ ਕਰੋ ਕੁਆਲਿਟੀ।
ਹਾਂ, ਬਾਕੀ ਇੰਨਾ ਲੰਮਾ ਸਫ਼ਰ ਟਾਈਮ ਨਹੀਂ ਡੰਗਰ ਦੁੱਧ ਦਿੰਦਾ। ਸਾਢੇ ਸੱਤ ਮਹੀਨੇ ਦੀ ਗੱਭਣ ਆ, ਇਹ ਨਹੀਂ ਵੀ ਕੋਈ ਪੰਜਾਂ ਦੀ ਹੋਊਗੀ ਤੇ ਸਾਢੇ ਸੱਤਾਂ ਦੱਸਾਂਗੇ, ਇਹ ਵੀ ਨਹੀਂ ਆਪਣਾ ਡਾਕਟਰ ਲਿਆ ਕੇ ਆਪ।
ਨਹੀਂ ਜਾਇਜ਼, ਨਹੀਂ ਨਹੀਂ, ਉਹ ਸੱਚਾਈ ਹੁੰਦੀ ਵੀਰ ਜੀ, ਜਿਹੜਾ ਪਸ਼ੂ ਤੁਹਾਡਾ ਗਿਆ ਵਾ ਹਰ ਇੱਕ ਉਹੀ ਸਿਫਤ ਹੁੰਦੀ ਆ, ਸੋਹਣਾ ਪਸ਼ੂ।
ਹਾਂਜੀ, ਆਪਣਾ ਆਪਣਾ ਡਾਕਟਰ ਲਿਆ ਕੇ ਕੋਈ ਮੇਰਾ ਵੀ ਚੈੱਕ ਵੀ ਕਰਾ ਸਕਦਾ, ਜਿਹੜੇ ਰਕਮ ਖਰਚਣੀ ਚੈੱਕ ਵੀ ਕਰਾ ਸਕਦਾ ਹੈ ਕਿ ਨਹੀਂ, ਜਿੱਦਾਂ ਮਰਜ਼ੀ ਫੁੱਲ ਤਸੱਲੀ ਕਰੇ ਕੋਈ ਗੱਲ।
ਬਿਲਕੁਲ ਬਿਲਕੁਲ ਬਿਲਕੁਲ, ਤਾਂ ਬਿਲਕੁਲ, ਤਾਂ ਜਾਇਜ਼ ਰੇਟ ਆ ਵੀਰੋ, ਚੈੱਕ ਕਰ ਲਿਆ ਤੁਸੀਂ ਰੇਟ ਨੀਲੀ ਰਾਵੀ ਦਾ ਵੀ, ਤੋਕੜ ਗੱਬਣ ਦਾ ਵੀ, ਵੈੜ ਦਾ ਵੀ ਤੇ ਪਹਿਲਣ ਝੋਟੀ ਦਾ ਵੀ। ਤਾਂ ਰੇਟ ਬਿਲਕੁਲ ਹੀ ਨੋਰਮਲ ਆ। ਫੋਨ ਵੀਰ ਨੂੰ ਜ਼ਰੂਰ ਲਾਇਓ, ਛੋਟ ਛੱਪਾ ਵੀਰੋ ਹੋ ਜਾਊਗਾ। ਤਾਂ ਨਿੱਕੇ ਨਿੱਕੇ ਵੀਰ ਨੇ ਰੇਟ ਕੀਤੇ ਆ।
ਦੇਖੋ ਭਾਜੀ ਇਦਾਂ ਦੇ ਵਹਿਣਾ ਕਿੱਥੇ ਪਲਣ ਡੀਆਂ ਕਿਤੇ ਹੈ, ਕੱਦ ਕਾਠ ਫੁੱਲ ਫੁੱਲ ਤੇ ਰੱਬ ਨੇ ਸਾਂਭ ਲਿਆ ਕਰ ਮੇਰਾ ਵੀਰ।
ਕਿਆ ਬਾਤ, ਨਹੀਂ ਸਫਾਈਆਂ ਪੂਰੀਆਂ ਜੀ, ਐ ਲੈ ਵੀ ਵੱਡੀ ਵੈੜ ਆ। ਨਹੀਂ ਜਾਇਜ਼ ਰੇਟ ਆ ਬਿਲਕੁਲ। ਤਾਂ ਵੀਰਾਂ ਨੂੰ ਬੇਨਤੀ ਹੈ ਕਿ ਤੁਸੀਂ ਇੱਥੇ ਚੱਲ ਕੇ ਵੀਰੇ ਲਾਗੇ ਪਸ਼ੂ ਜਾਓਗੇ, ਤੁਸੀਂ ਛੱਡ ਕੇ ਨਹੀਂ ਜਾਂਦੇ। ਰੇਟ ਬਿਲਕੁਲ ਜਾਇਜ਼ ਆ। ਪਹਿਲਣ ਝੋਟੀ ਦਾ ਵੀ ਰੇਟ ਬਹੁਤ ਚੰਗਾ ਕੀਤਾ ਵਾ। ਐ ਨੋਕ ਵਾਲਾ ਥਣ ਆ ਗਿਆ ਵੀਰਿਓ, ਸਿਰਫ ਪੈਂਹਠ ਹਜ਼ਾਰ ਦੀ ਜੀ, ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ।
ਵੇਖੋ ਵੀਰੋ, ਰੇਟ ਬਿਲਕੁਲ ਹੀ ਜਾਇਜ਼ ਆ। ਅੱਜ ਤਾਂ ਸੋਨਾ ਲੋਹੇ ਭਾਅ ਦੇ ਤਾ ਹਨਾ ਜੀ, ਜਾਇਜ਼ ਹੀ ਰੇਟ ਕਰਤਾ ਤੁਸੀਂ।
ਉਹ ਕੋਈ ਨਹੀਂ ਭਾਜੀ, ਫੇਰ ਤੁਹਾਡੇ ਕੋਲ ਆ ਜਾਊਗਾ, ਇਸੇ ਕਰਕੇ ਆਪਾਂ ਡੰਗਰ ਜਲਦੀ ਵਿਕਣ ਡਿਆ ਹੈ ਕਿ ਨਹੀਂ, ਜਾਂ ਹੀ ਡੰਗਰ ਵਿਕਦਾ।
ਬਿਲਕੁਲ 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 ਬਿਲਕੁਲ, ਤਾਂ ਹੀ ਤਾਂ ਵਿਕਦਾ ਜੀ। ਤਾਂ ਵੀਰ ਜੀ ਆਪਣਾ ਐਡਰੈਸ ਇੱਕ ਵਾਰੀ ਬੋਲਿਓ ਜੀ।
ਨਾਮ ਪ੍ਰੇਮ ਸਿੰਘ, ਪਿੰਡ ਕਾਸਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ ਹੈ ਜੀ,
ਮੋਬਾਈਲ ਨੰਬਰ ਪਚਾਸੀ ਦੋ ਸੌ ਛਿਆਸੀ ਤੇਰਾਂ ਪੰਜ ਚੁਤਾਲੀ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।